ਪੰਜ ਛੇ ਬੂਟੇ ਜਿਹੜੇ ਆਪਾਂ ਲਾਏ ਹੋਏ ਹੈਗੇ, ਉਹਨਾਂ ਦੀਆਂ ਕਿਸਮਾਂ ਬਾਰੇ ਗੱਲ ਕਰਾਂਗੇ। ਪਹਿਲਾਂ ਗੱਲ ਕਰ ਲਈ ਆਹ ਕੁੰਭਕਾਟ ਨਿੰਬੂ ਦੀ। ਇਹ ਉਹ ਨਿੰਬੂ ਆ ਜਿਹਦੇ ਬਾਰੇ ਲੋਕ ਬਹੁਤ ਸ਼ਿਕਾਇਤਾਂ ਕਰਦੇ ਆ ਕਿ ਨਿੰਬੂ ਲਾ ਰੱਖਿਆ ਲੱਗਦਾ ਹੀ ਬਾਹਲਾ ਗਾ, ਪਰ ਲੱਗਦਾ ਸਿਆਲ ਦੇ ਵਿੱਚ ਹੈਗਾ। ਇਹ ਸਿਆਲ ਦੇ ਵਿੱਚ ਇਸ ਕਰਕੇ ਲੱਗਦਾ ਕਿ ਇਸ ਕਿਸਮ ਦੀ ਜਿਹੜੀ ਇੱਕੋ ਟਾਈਮ ਫਲ ਦੇਣ ਦੀ ਸਮਰੱਥਾ ਹੈਗੀ ਆ, ਉਹ ਹੈਗੀ ਹੈਗੀ ਜਿਹੜਾ ਅਗਸਤ ਦੇ ਮਹੀਨੇ ਨੇ ਫੁੱਲ ਚੱਕਣੇ ਸ਼ੁਰੂ ਕਰਨੇ ਆ, ਸਤੰਬਰ ਅਕਤੂਬਰ ਦੇ ਵਿੱਚ ਇਹਨੇ ਫਲ ਪਕਾਉਣਾ ਸ਼ੁਰੂ ਕਰਨਾ ਤੇ ਨਵੰਬਰ ਦਸੰਬਰ ਦੇ ਵਿੱਚ ਫਲ ਜਿਹੜਾ ਪੀਲਾ ਹੋ ਕੇ ਤਿਆਰ ਹੋ ਜਾਂਦਾ ਹੈਗਾ। ਸੋ ਇਸ ਵੈਰਾਈਟੀ ਦੀ ਖਾਸੀਅਤ ਹੈਗੀ, ਕੁੰਭਘਾਟ ਇਹ ਵੈਰਾਈਟੀ ਹੈਗੀ ਤੇ ਆਪਣੇ ਕੋਲੇ ਲੱਗੀ ਨੂੰ ਇਹਨੂੰ ਜਿਹੜਾ ਤਿੰਨ ਸਾਲ ਹੋ ਗਏ ਆ। ਪੱਤੇ ਪੱਤੇ ਦੇ ਉੱਤੇ ਇਹਦੇ ਫੁੱਲ ਆਉਂਦਾ ਤੇ ਪੱਤੇ ਪੱਤੇ ਦੇ ਉੱਤੇ ਹੀ ਫਲ ਬਣਦਾ ਗਾ। ਕਾਫੀ ਜ਼ਿਆਦਾ ਫਲ ਛੋਟੇ ਸਾਈਜ਼ ਵਾਲਾ ਨਿੰਬੂ ਇਹਦੇ ਵਿੱਚ ਬਣਦਾ ਗਾ। ਗਾਂਹ ਵਾਲੀ ਗੱਲ ਕਰ ਲਈਏ ਪਪੀਤੇ ਦੀ। ਪਪੀਤੇ ਦੀ ਰੈੱਡ ਲੇਡੀ ਸੱਤ ਸੌ ਛਿਆਸੀ ਬੂਟਾ ਜਮਾ ਮਰੂਜਾ ਹੈਗਾ ਗਾ ਤੇ ਇਹਦਾ ਕਾਰਨ ਇਹ ਹੈ ਕਿ ਇੱਥੇ ਤੱਤਾਂ ਦੀ ਇਹਨੂੰ ਘਾਟ ਸੀਗੀ ਤੇ ਆਪਾਂ ਜਿਹੜੇ ਬਾਹਰੋਂ ਤੱਤ ਨਹੀਂ ਪਾਉਂਦੇਗੇ। ਇਹਦੇ 'ਚ ਤੁਹਾਨੂੰ ਇੱਕ ਚੰਗਾ ਬੂਟਾ ਤੁਹਾਨੂੰ ਦਿਖਾਵਾਂਗੇ। ਇੱਥੇ ਆਪਣੇ ਕੋਲੇ ਆਹ ਸਰਪਗੰਧਾ ਲੱਗਿਆ ਹੋਇਆ ਹੈਗਾ, ਇਹ ਮੈਡੀਸਨਲ ਪਲਾਂਟ ਹੈਗਾ। ਸਰਪਗੰਧਾ ਜਿਵੇਂ ਕਿ ਅਸ਼ਵਗੰਧਾ ਹੁੰਦਾ ਗਾ, ਇਹਦਾ ਫਲ ਜਿਹੜਾ ਖਾਣ ਦੇ ਕੰਮ ਨਹੀਂ ਆਉਂਦਾ ਗਾ। ਇਹਦੀ ਜੜ ਦਾ ਅਰਕ ਕੱਢ ਕੇ ਕਾਫੀ ਸਾਰੀਆਂ ਦਵਾਈਆਂ ਜਿਹੜੀਆਂ ਕਿ ਕਾਫੀ ਮਹਿੰਗੀਆਂ ਵਿਕਦੀਆਂ ਨੇ, ਉਹਨਾਂ ਦੇ ਵਿੱਚ ਪਾਇਆ ਜਾਂਦਾ ਗਾ। ਅੱਗੇ ਗੱਲ ਕਰ ਲਈਏ ਆਪਾਂ ਚੀਕੂ ਦੀ। ਇਹ ਚੀਕੂ ਦਾ ਬੂਟਾ ਜਿਹੜਾ ਕ੍ਰਿਕਟ ਬਾਲ ਜਿਹੜੀ ਵੈਰਾਈਟੀ ਹੈਗੀ ਤੇ ਇਹ ਟਰਾਇਲ ਦੇ ਤੌਰ ਤੇ ਲਾਇਆ ਹੋਇਆ ਹੈਗਾ। ਚੀਕੂ ਦੀ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ, ਜਿਵੇਂ ਕਿ ਹੁਣ ਇਹ ਫੁੱਲ ਚੱਕ ਰਿਹਾ ਹੈਗਾ ਤੇ ਇਹ ਫੁੱਲ ਨੇ ਫਲ ਦੇ ਵਿੱਚ ਤਬਦੀਲ ਹੋ ਕੇ ਦਸ ਮਹੀਨਿਆਂ ਦੇ ਵਿੱਚ ਤਿਆਰ ਹੋਣਾ ਗਾ। ਸੋ ਤੁਹਾਨੂੰ ਸਾਰਾ ਸਾਲ ਹੀ ਚੀਕੂ ਦੀ ਖਾਸ ਕੇਅਰ ਕਰਨੀ ਚਾਹੀਦੀ ਹੈ ਜੇਕਰ ਤੁਸੀਂ ਫਲ ਲੈਣਾ ਚਾਹੁੰਦੇ ਹੋ। ਉਹਦੇ ਵਿੱਚ ਜੜ ਦੇ ਵਿੱਚ ਵਰਮੀ ਕੰਪੋਸਟ ਦਿਓ, ਗੰਡੋਇਆਂ ਦੀ ਖਾਦ ਜਾਂ ਰੂੜੀ ਦੀ ਖਾਦ ਦਸੰਬਰ ਜਨਵਰੀ ਦੇ ਵਿੱਚ ਵਰਤੋ ਤੇ ਹੋਰ ਜਿਹੜੇ ਘੋਲ ਆ ਗਏ ਉਹ ਬਣਾ ਕੇ ਇਹਦੇ ਵਿੱਚ ਤੁਸੀਂ ਵਰਤ ਸਕਦੇ ਹੋਗੇ। ਇਹਦੇ 'ਚ ਕਾਲਾ ਪੱਤੀ ਵੈਰਾਈਟੀ ਜਿਹੜੀ ਚੀਕੂ ਦੀ, ਉਹ ਵੀ ਕਾਫੀ ਵਧੀਆ ਨਤੀਜੇ ਉਹਦੇ ਹੈਗੇ ਹੈਗੇ। ਉਦੋਂ ਆਪਣਾ ਸਭ ਤੋਂ ਪਿਆਰਾ ਬੂਟਾ ਆ ਗਿਆ ਆੜੂ ਦਾ। ਆੜੂ ਦਾ ਬੂਟਾ ਥੋੜ੍ਹਾ ਜਿਹਾ ਪਿੱਛੇ ਤੋਂ ਤੁਹਾਨੂੰ ਦਿਖਾ ਦਿੰਦੇ ਹੈਗੇ ਕਿੰਨਾ ਵੱਡਾ ਇਹ ਬੂਟਾ ਹੈਗਾ ਗਾ ਤੇ ਇਹ ਲਗਭਗ ਪੰਜ ਸਾਲ ਦੀ ਉਮਰ ਦਾ ਬੂਟਾ ਹੈਗਾ। ਕਾਫੀ ਭਰਵਾਂ ਫਲ ਇਹਦੇ 'ਤੇ ਆਉਂਦਾ ਹੈਗਾ। ਕਿਸਮ ਇਹਦੀ ਹੈਗੀ ਸ਼ਾਨੇ ਪੰਜਾਬ। ਤੇ ਇਹ ਆੜੂ ਦਾ ਬੂਟੇ ਦਾ ਜਿਹੜਾ ਲੱਗਣ ਦਾ ਸਮਾਂ ਸੀਗਾ, ਜਿਹੜੇ ਟਾਈਮ ਇਹਨੂੰ ਆਪਾਂ ਲਾਇਆ ਸੀਗਾ, ਉਦੋਂ ਆਪਾਂ ਨੂੰ ਜਿਹੜਾ ਬੂਟਿਆਂ ਦੀ ਬਿਲਕੁਲ ਵੀ ਆਪਣੀ ਪਲੈਨਿੰਗ ਨਹੀਂ ਹੈਗੀ ਸੀਗੀ। ਥੋੜ੍ਹੇ ਬਹੁਤੇ ਬੂਟੇ ਆਪਾਂ ਪੰਜ ਚਾਰ ਕੁ ਘਰ ਲਈ ਲਾਉਣੇ ਸੀਗੇ, ਪਰ ਹੌਲੀ ਹੌਲੀ ਜਿਹੜਾ ਸ਼ੌਂਕ ਕਾਫੀ ਵੱਡੇ ਪੱਧਰ 'ਤੇ ਤਬਦੀਲ ਹੋ ਗਿਆ ਤੇ ਹੁਣ ਆਪਾਂ ਲਗਭਗ ਕਿੱਲੇ ਡੇਢ ਕਿੱਲੇ ਦੇ ਵਿੱਚ ਬੂਟੇ ਇਸੇ ਤਰ੍ਹਾਂ ਹੀ ਮਿਕਸ ਥੋੜ੍ਹੀ ਬਹੁਤੀ ਪਲੈਨਿੰਗ ਦੇ ਨਾਲ ਕੀਤੇ। ਊਂ ਜ਼ਿਆਦਾ ਬੂਟੇ ਆਪਣੇ ਫਿਰ ਵੀ ਜੰਗਲ ਦੇ ਸਿਧਾਂਤ ਹੀ ਹੈਗੇ ਹੈਗੇ। ਆਹ ਪਪੀਤੇ ਦਾ ਬੂਟਾ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਉਹਦੇ ਨਾਲ ਹੀ ਲੱਗਿਆ ਹੋਇਆ ਹੈਗਾ, ਬਟ ਇੱਥੇ ਜਿਹੜਾ ਤੱਤ ਵਧੀਆ ਸੀਗੇ, ਗਾਲ ਸਾੜ ਕੇ ਰੂੜੀ ਵੀ ਪਾਈ ਹੋਈ ਸੀ ਆਪਣੀ ਟੋਏ ਦੇ ਵਿੱਚ ਤੇ ਇਹਨੇ ਹੁਣ ਫਲ ਚੱਕਣਾ ਸ਼ੁਰੂ ਕਰਤਾ। ਰੈੱਡ ਲੇਡੀ ਸੱਤ ਸੌ ਛਿਆਸੀ ਵੈਰਾਈਟੀ ਹੈ ਤੇ ਜਿਹੜੀ ਸਤੰਬਰ ਦੇ ਮਹੀਨੇ ਲਾਈ ਗਈ ਸੀਗੀ।
ਅੱਗੇ ਜਿਹੜਾ ਬੂਟਾ ਇਹ ਹੈਗਾ ਆਪਣਾ ਬੱਗੂ ਗੋਸ਼ੇ ਦਾ। ਬੱਗੂ ਗੋਸ਼ੇ ਬਾਰੇ ਕਾਫੀ ਸਵਾਲ ਆਉਂਦੇ ਨੇਗੇ। ਇਹ ਟਰਾਇਲਾਂ ਦੇ ਅੰਡਰ ਹੈਗਾ। ਬੱਗੂ ਗੋਸ਼ੇ ਦੇ ਜਿਹੜੇ ਹਜੇ ਆਪਾਂ ਫਲ ਸੇਲ, ਜਿਹੜੇ ਇਹਦੇ ਬੂਟੇ ਆਪਾਂ ਸੇਲ ਨਹੀਂ ਕਰ ਰਹੇ, ਉਹਦਾ ਮੁੱਖ ਕਾਰਨ ਇਹੀ ਹੈ ਕਿ ਇਹਦੇ ਬਾਰੇ ਆਪਾਂ ਨੂੰ ਪੁਖਤਾ ਹਜੇ ਜਾਣਕਾਰੀ ਨਹੀਂ ਹੈਗੀ ਕਿ ਆਪਣੇ ਮੌਸਮ ਦੇ ਅਨੁਸਾਰ ਇਹਦੇ ਉੱਪਰ ਫਲ ਪੱਕਦਾ ਕਿ ਨਹੀਂ। ਇਸ ਵਾਰ ਥੋੜ੍ਹਾ ਫਲ ਆਇਆ ਸੀ, ਪਰ ਸਾਰੇ ਦਾ ਸਾਰਾ ਡਰੋਪ ਹੋ ਗਿਆ, ਇਸੇ ਕਰਕੇ ਆਪਾਂ ਜਿਹੜਾ ਰੁਕੇ ਹੋਏ ਹੈਗੇ। ਇਹਦੇ ਜਿਹੜੇ ਹਜੇ ਨਤੀਜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਤੇ ਅੱਗੇ ਉਹੀ ਪਪੀਤੇ ਦੀ ਜਿਹੜਾ ਜਗ੍ਹਾ ਦਾ ਫਰਕ, ਉਸ ਵੀਰ ਕਹਿ ਦਿੰਦੇ ਆ ਕਿ ਸਾਡੇ ਜਗ੍ਹਾ 'ਚ ਇੱਕ ਬੂਟਾ ਤਾਂ ਬਹੁਤ ਵਧੀਆ ਹੁੰਦਾ ਤੇ ਦੂਜਾ ਸੁੱਕ ਜਾਂਦਾ। ਕਰਮ ਕਰਮ ਤੇ ਮਿੱਟੀ ਦਾ ਪ੍ਰੋਫਾਈਲ ਬਦਲਣ ਵਾਲੀ ਗੱਲ ਹੋਈ ਪਈ ਆ। ਉੱਥੇ ਕਿੰਨਾ ਸੋਹਣੀ ਗਰੋਥ ਪਪੀਤੇ ਦੀ ਅਤੇ ਇੱਥੇ ਜਿਹੜਾ ਪਪੀਤਾ ਤੁਰ ਨਹੀਂ ਰਿਹਾ ਹੈਗਾ। ਇੱਕੋ ਦਿਨ ਲੱਗੇ ਹੋਏ ਹੈਗੇ, ਖਾਦ ਇੱਕੋ ਜਿਹੀ ਮਿਲੀ ਹੋਈ ਆ, ਪਰ ਮਿੱਟੀ ਦੇ ਵਿੱਚ ਕੁਛ ਤੱਤਾਂ ਦੀ ਵਾਧ ਘਾਟ ਹੋਣ ਕਰਕੇ ਇਹੋ ਜਿਹੀਆਂ ਸਮੱਸਿਆਵਾਂ ਆਮ ਤੌਰ 'ਤੇ ਦੇਖਣ ਨੂੰ ਮਿਲਦੀਆਂ ਨੇ। ਅੱਗੇ ਚਕੋਤਰੇ ਦਾ ਬੂਟਾ, ਕਿਸਮ ਰੈੱਡ ਬਲੱਸ਼, ਤੇ ਪੱਕਣ ਦੀ ਗੱਲ ਕਰ ਲਈਏ ਤਾਂ ਇਹ ਨਵੰਬਰ ਦੇ ਵਿੱਚ ਫਲ ਪੱਕ ਕੇ ਤਿਆਰ ਹੋਣਗੇ। ਉਸ ਸਮੇਂ ਤੁਹਾਨੂੰ ਇਹਨਾਂ ਦੀ ਵੀਡੀਓ ਬਣਾ ਕੇ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਇਹਦਾ ਰੰਗ ਹੈਗਾ ਤੇ ਪੱਕਣ ਤੋਂ ਬਾਅਦ ਕਿਵੇਂ ਦੇ ਆਪਾਂ ਨੂੰ ਇਹਦਾ ਟੇਸਟ ਵਗੈਰਾ ਮਿਲੇਗਾ। ਇੱਕ ਵਾਰ ਪਹਿਲਾਂ ਵੀ ਜਿਹੜਾ ਫਲ ਇਹਦੇ ਵਿੱਚ ਵਧੀਆ ਪਿਛਲੇ ਸਾਲ ਤੋਂ ਪਿਛਲੇ ਸਾਲ ਮਿਲੇ ਸੀ, ਪਿਛਲੇ ਸਾਲ ਇੱਕ ਵੀ ਫਲ ਨਹੀਂ ਇਹਦੇ ਲੱਗਿਆ ਸੀ, ਕਾਰਨ ਨਹੀਂ ਪਤਾ ਲੱਗ ਸਕਿਆ ਸੀ। ਤੱਤਾਂ ਦੀ ਘਾਟ ਹੀ ਮੁੱਖ ਜਿਹੜਾ ਕਾਰਨ ਆਪਣੇ ਖੇਤ ਦੇ ਵਿੱਚ ਹੈਗਾ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਆਪਾਂ ਬਾਹਰੋਂ ਨਹੀਂ ਵਰਤਦੇ, ਸਿਰਫ ਤੇ ਸਿਰਫ ਜਿਹੜਾ ਇਸ ਤਰ੍ਹਾਂ ਦਾ ਔਰਗੈਨਿਕ ਕਾਰਬਨ, ਯਾਨੀ ਕਿ ਗਲ ਜਿਹੜਾ ਮਲਚਿੰਗ ਕਰਕੇ ਆਪਾਂ ਸਮਾਨ ਗਾਲ ਕੇ ਇਹਨੂੰ ਉਪਜਾਊ ਸ਼ਕਤੀ ਇਹਦੀ ਵਧਾਉਣਾ ਚਾਹੁੰਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਉਮੀਦ ਕਰਦੇ ਹਾਂ ਕਿ ਆਪਾਂ ਜਿਹੜੀ ਜਾਣਕਾਰੀ ਲੈ ਕੇ ਆਏ ਹਾਂ ਤੁਹਾਨੂੰ ਜਿਹੜੀ ਚੰਗੀ ਲੱਗੀ ਹੋਊਗੀ। ਜ਼ਿਆਦਾਤਰ ਇਸੇ ਤਰ੍ਹਾਂ ਹੀ ਆਪਣੇ ਕੋਲ ਛੇ ਸੱਤ ਲਾਈਨਾਂ ਇਸ ਖੇਤ ਦੇ ਵਿੱਚ ਹੈਗੀਆਂ ਗੀਆਂ ਤੇ ਇਸ ਤੋਂ ਇਲਾਵਾ ਕੁਛ ਕੁ ਜਿਹੜੀਆਂ ਆਪਣੇ ਕੋਲੇ ਹੋਰ ਟਰਾਇਲ ਦੇ ਅੰਡਰ ਇਸ ਤਰ੍ਹਾਂ ਚੱਲ ਰਹੀਆਂ ਨੇ, ਜਿਹਦੇ 'ਚ ਹੁਣ ਆਪਾਂ ਬੇਰੀ ਦੇ ਉੱਪਰ ਟਰਾਇਲ ਸ਼ੁਰੂ ਕਰਨੇ ਨੇਗੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੱਤ ਅੱਠ ਕਿਸਮਾਂ ਬੇਰੀ ਦੀਆਂ ਤੇ ਕੰਮ ਕਰਨਾਗਾ ਤੇ ਜੋ ਜੋ ਕਰਦੇ ਹਾਂ ਤੁਹਾਡੇ ਨਾਲ ਸਾਂਝਾ ਕਰਨ ਦਾ ਮੁੱਖ ਮਕਸਦ ਇਹੀ ਹੁੰਦਾ ਕਿ ਜਿਹੜੀਆਂ ਚੀਜ਼ਾਂ ਕਰਕੇ ਸਾਨੂੰ ਨੁਕਸਾਨ ਹੋਏ ਉਹ ਤੁਹਾਡੇ ਨਾਲ ਹੋਣ ਤੇ ਜਿਹੜੀ ਤੁਹਾਨੂੰ ਸਹੀ ਜਾਣਕਾਰੀ ਦੇ ਕੇ ਤੁਹਾਡਾ ਜਿਹੜਾ ਫਾਇਦਾ ਕਰ ਸਕੀਏ। ਸੋ ਵੀਡੀਓ ਨੂੰ ਸਾਂਝੀ ਕਰ ਦਿਆ ਕਰੋ ਤੇ ਆਖਿਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।